ਉਹ ਲੱਤ ਬਗੈਰ ਮਾਰਦਾ, ਸਾਨੂੰ ਪ੍ਰੋਸੀਜਰ ਕਰਨ ਨਹੀਂ ਦਿੰਦਾ। ਜੇ ਕੋਈ ਸਰਜਰੀ ਕਰਨੀ ਆ, ਡਾਈਵਰਟ ਕਰ ਦਿੰਦੇ ਆ ਮਾਈਂਡ। ਉਹ ਜਿਹੜੀ ਚੀਜ਼ ਹੁਣ ਉਹਨੂੰ ਪੁੱਛਿਆ ਕਿ ਤੂੰ ਕਿਹੜੇ ਗਾਣੇ ਸੁਣਦਾ, ਕਹਿੰਦਾ ਮੈਂ ਸਿੱਧੂ ਮੂਸੇਵਾਲੇ ਦੇ ਸੁਣਦਾ।
ਬੀਤੇ ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ ਡਾਕਟਰ ਅਤੇ ਬੱਚੇ ਦੀ, ਬੱਚੇ ਦਾ ਆਪਰੇਸ਼ਨ ਹੋ ਰਿਹਾ। ਉਹ ਵੀਡੀਓ ਤੁਸੀਂ ਨੇ ਦੇਖੀ ਹੋਵੇਗੀ। ਮਿੰਟਾਂ ਸਕਿੰਟਾਂ ਦੇ ਵਿੱਚ ਮਿਲੀਅਨ ਆਫ ਵਿਊ ਸੀ ਉਸ ਵੀਡੀਓ ਤੇ। ਲਗਾਤਾਰ ਸੋਸ਼ਲ ਮੀਡੀਆ ਤੇ ਉਹ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋਈ। ਤਾਂ ਤੁਹਾਨੂੰ ਦੱਸ ਦਈਏ ਕਿ ਸਰਦਾਰ ਬਲਕੌਰ ਸਿੰਘ ਜੀ ਨੇ ਅੱਜ ਉਹ ਵੀਡੀਓ ਸਾਂਝੀ ਕਰਦੇ ਹੋਏ ਇੱਕ ਪੋਸਟ ਸਾਂਝੀ ਕੀਤੀ ਹੈ। ਬੇਹੱਦ ਭਾਵੁਕ ਬੋਲ ਲਿਖੇ ਨੇ। ਕੀ ਲਿਖਿਆ ਸਰਦਾਰ ਬਲਕੌਰ ਸਿੰਘ ਜੀ ਨੇ, ਆਓ ਇੱਕ ਨਜ਼ਰ ਮਾਰਦੇ ਹਾਂ ਉਸ ਪੋਸਟ ਵੱਲ ਨੂੰ। ਸਰਦਾਰ ਬਲਕੌਰ ਸਿੰਘ ਜੀ ਨੇ ਪੋਸਟ ਸਾਂਝੀ ਕਰਦੇ ਹੋਏ ਲਿਖਿਆ, ਸਿੱਧੂ ਦੇ ਜਾਣ ਤੋਂ 681 ਦਿਨ ਬਾਅਦ #JusticeForSidhuMoosewala। 7 ਸਾਲ ਦੇ ਬੱਚੇ ਦੇ ਪੈਰ ਤੇ ਕਾਰ ਦਾ ਟਾਇਰ ਚੜ੍ਹ ਗਿਆ, ਹੱਡੀ ਟੁੱਟ ਗਈ, ਆਪਰੇਸ਼ਨ ਕਰਵਾਉਣਾ ਪੈਣਾ ਸੀ। ਉਸ ਦੀ ਮਾਂ ਦੀ ਮੌਤ ਹੋ ਚੁੱਕੀ ਹੈ ਅਤੇ ਪਿਤਾ ਅਪਾਹਜ ਹੈ। ਸਹਾਰਾ ਕੱਲੀ ਉਸ ਦੀ ਬੁੱਢੀ ਦਾਦੀ ਹੈ। ਇੱਕ NGO ਨੇ ਜਗਰਾਉਂ ਦੇ ਹਸਪਤਾਲ 'ਚ ਉਸ ਨੂੰ ਭਰਤੀ ਕਰਵਾਇਆ। ਦਰਦ ਨਾਲ ਬੱਚਾ ਚੀਕਾਂ ਮਾਰ ਰਿਹਾ ਸੀ। ਹੱਡੀਆਂ ਦੇ ਮਾਹਰ dr dipanshu gupta ਨੇ ਪੁੱਤਰ ਸਿੱਧੂ ਮੂਸੇਵਾਲਾ ਦਾ ਗੀਤ ਚਲਾ ਦਿੱਤਾ। ਜ਼ਖਮੀ ਪਿਆ 7 ਸਾਲਾ ਬੱਚਾ ਵੀ ਝੂਮਣ ਲੱਗਾ ਤੇ ਸਟਾਫ ਵੀ। ਗੀਤ ਵੀ ਚੱਲਦਾ ਰਿਹਾ ਤੇ ਆਪਰੇਸ਼ਨ ਵੀ ਚੱਲਦਾ ਰਿਹਾ। ਇਹ ਹੁੰਦਾ ਸੰਗੀਤ ਅਤੇ ਸ਼ਖਸੀਅਤ ਦਾ ਜਾਦੂ। ਆਪਣੇ ਬੋਲਾਂ ਅਤੇ ਹੌਸਲੇ ਨਾਲ ਸਿੱਧੂ ਮੂਸੇਵਾਲਾ ਅੱਜ ਵੀ ਸਾਡੇ ਵਿਚਕਾਰ ਹੈ। ਉਸ ਦੇ ਬੋਲ ਗਾਣਿਆਂ ਦੇ ਰੂਪ ਵਿੱਚ ਤੁਹਾਡੇ ਨਾਲ ਸਾਂਝ ਲਗਾਤਾਰ ਪਾਉਂਦੇ ਰਹਿਣਗੇ। ਇਹੋ ਜਿਹੇ ਹੌਸਲਿਆਂ ਦੀਆਂ ਹਜ਼ਾਰਾਂ ਕਹਾਣੀਆਂ ਲਿਖਦੇ ਰਹਿਣਗੇ। ਜਿਨ੍ਹਾਂ ਨੇ ਮੇਰੇ ਪੁੱਤਰ ਸਿੱਧੂ ਦੇ ਕਤਲ ਦੀ ਸਾਜ਼ਿਸ਼ ਰਚੀ, ਕਤਲ ਨੂੰ ਅੰਜਾਮ ਦਿੱਤਾ, ਉਹਨਾਂ ਦੇ ਆਪਣੇ ਬੱਚੇ ਵੀ ਮੂਸੇਵਾਲਾ ਦੇ ਗੀਤਾਂ ਤੇ ਨੱਚਣਗੇ। ਜਿਨ੍ਹਾਂ ਉਸ ਨੂੰ ਚੁੱਪ ਕਰਵਾਉਣ ਦੀ ਘਿਨਾਉਣੀ ਸਾਜ਼ਿਸ਼ ਨੂੰ ਅੰਜਾਮ ਦਿੱਤਾ, ਉਹ ਆਪਣੇ ਬੱਚਿਆਂ ਨੂੰ ਵੀ ਰੋਕ ਨਾ ਸਕਣਗੇ। ਸਿੱਧੂ ਦੇ ਬੋਲਾਂ ਨੂੰ ਜਿਉਂਦਾ ਰੱਖਣ ਅਤੇ ਉਸ ਦੇ ਇਨਸਾਫ ਦੀ ਲੜਾਈ ਲੜਦਾ ਰਹਾਂਗਾ। ਇਹ ਬੋਲ ਸੀ ਸਰਦਾਰ ਬਲਕੌਰ ਸਿੰਘ ਜੀ ਦੇ। ਇਸ ਦੇ ਨਾਲ ਹੀ ਦੱਸ ਦਈਏ ਕਿ ਅੱਜ ਜਿਵੇਂ ਸਿੱਧੂ ਮੂਸੇਵਾਲਾ ਦਾ 410 ਗਾਣਾ ਰਿਲੀਜ਼ ਹੋਇਆ, ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਘੰਟੇ ਦੇ ਵਿੱਚ 2 ਮਿਲੀਅਨ ਵਿਊ ਇਸ ਗਾਣੇ ਤੇ ਹੋ ਚੁੱਕੇ ਹੈ। ਪਰ ਤੁਹਾਨੂੰ ਦੱਸ ਦਈਏ, ਜਦੋਂ ਲਗਾਤਾਰ ਕੋਈ ਗਾਣਾ ਚੱਲਦਾ ਹੈ ਤਾਂ ਗਲਿਚ ਹੁੰਦਾ ਹੈ। YouTube ਜਲਦੀ ਜਲਦੀ ਉਸ ਨੂੰ ਅਪਡੇਟ ਨਹੀਂ ਕਰਦਾ, ਕਿਉਂਕਿ ਕਿਤੇ ਨਾ ਕਿਤੇ YouTube ਨੂੰ ਲੱਗਦਾ ਹੁੰਦਾ ਹੈ ਕਿ ਇਹ ਸਪੈਮ ਹੈ। ਪਰ ਫਿਰ ਵੀ ਤੁਸੀਂ ਦੇਖੋ ਕਿ ਇੱਕ ਘੰਟੇ ਦੇ ਵਿੱਚ 2 ਮਿਲੀਅਨ ਵਿਊ ਸ਼ੋਅ ਕਰ ਰਹੇ ਆ, ਹੋਣਗੇ ਇਸ ਤੋਂ ਜ਼ਿਆਦਾ। ਇਹ ਗਾਣਾ ਤੁਹਾਨੂੰ ਕਿਵੇਂ ਦਾ ਲੱਗਿਆ ਕਮੈਂਟ ਜ਼ਰੂਰ ਕਰਿਓ। ਇਸ ਦੇ ਵਿੱਚ ਬਲਕਾਰ ਅਣਖੀਲੇ ਦਾ ਵੀ ਜ਼ਿਕਰ ਹੈ। ਬਲਕਾਰ ਅਣਖੀਲੇ ਨੂੰ ਤੁਸੀਂ ਸਾਰੇ ਜਾਣਦੇ ਹੋ, ਬੀਬਾ ਬੰਦਾ ਹੈ, ਬਹੁਤ ਨੇਕ ਦਿਲ ਇਨਸਾਨ ਹੈ। ਸੋ ਇਸ ਦੇ ਨਾਲ ਨਾਲ ਤੁਹਾਨੂੰ ਵੀ ਦੱਸ ਦਈਏ ਕਿ ਸਰਦਾਰ ਬਲਕੌਰ ਸਿੰਘ ਜੀ ਦਾ ਵੀ ਇੱਕ ਬਿਆਨ ਸਾਹਮਣੇ ਆਇਆ ਹੈ। ਅੱਜ ਸਿੱਧੂ ਦਾ ਬਹੁਤ ਵੱਡਾ ਸੁਪਨਾ ਪੂਰਾ ਹੋਣ ਜਾ ਰਿਹਾ ਹੈ। ਸਿੱਧੂ ਹਮੇਸ਼ਾ ਹੀ ਕਬੱਡੀ ਪਲੇਅਰਾਂ ਨੂੰ ਹੱਲਾਸ਼ੇਰੀ ਦਿੰਦਾ ਸੀ, ਕਿਉਂਕਿ ਖੁਦ ਸਿੱਧੂ ਆਪ ਮਿੱਟੀ ਨਾਲ ਜੁੜਿਆ ਹੋਇਆ ਹੈ। ਸਿੱਧੂ ਦੀ ਸੋਚ ਸੀ ਵੀ ਸਾਡੇ ਪਿੰਡ ਦੇ ਵਿੱਚ ਇੱਕ ਵੱਡਾ ਸਟੇਡੀਅਮ ਹੋਵੇ, ਵਧੀਆ ਮੈਦਾਨ ਹੋਵੇ, ਜਿੱਥੇ ਕਿ ਮੈਂ ਇੰਟਰਨੈਸ਼ਨਲ ਟੀਮਾਂ ਲਿਆ ਕੇ ਮੈਚ ਕਰਵਾਵਾਂ। ਇਹ ਸਿੱਧੂ ਦਾ ਬਹੁਤ ਵੱਡਾ ਸੁਪਨਾ ਸੀ, ਜੋ ਕਿ ਹੁਣ ਮਾਪੇ ਪੂਰਾ ਕਰ ਰਹੇ ਨੇ। ਸਕਰੀਨ ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਉੱਥੇ ਹੀ ਪ੍ਰੈਸ ਕਾਨਫਰੰਸ ਹੋਈ ਹੈ। ਸਰਦਾਰ ਬਲਕੌਰ ਸਿੰਘ ਜੀ ਨੇ ਕੀ ਆਖਿਆ, ਉਹ ਤੁਸੀਂ ਅੱਗੇ ਵੀਡੀਓ ਦੇ ਵਿੱਚ ਦੇਖ ਸਕਦੇ ਹੋ।
ਸਮਾਂ ਸ਼ੁਰੂ ਹੋਇਆ, ਕਰੋਨਾ ਆ ਗਿਆ, 1.5-2 ਸਾਲ ਕਰੋਨਾ ਖਤਮ ਕਰ ਗਿਆ, ਤਾਂ ਸਾਡੇ ਜਿਹੜੀ ਇਹਦੀ ਡਿਵੈਲਪਮੈਂਟ ਦਾ ਕੰਮ ਸੀਗਾ ਸਾਰਾ ਉਹ ਅਧੂਰਾ ਰਹਿ ਗਿਆ। ਤੁਸੀਂ ਦੇਖੋ, ਪੈਸੇ ਸਾਡੇ ਕੋਲੇ ਹਲੇ ਵੀ 4-5 ਲੱਖ ਰੁਪਈਆ ਬੈਲੈਂਸ ਪਿਆ ਹੈ, ਪਰੰਤੂ ਸਾਡੀ ਛੱਤ ਜਿਹੜੀ ਇਹਦੀ ਸਟੇਡੀਅਮ ਦੀ ਪੈਣ ਵਾਲੀ ਬਾਕੀ ਪਈ ਹੈ। ਤਾਂ ਅਸੀਂ ਹੁਣ ਕੋਸ਼ਿਸ਼ ਸਾਡੀ ਇਹੀ ਹੈ ਵੀ ਚੋਣ ਜਾਬਤਾ ਖਤਮ ਹੁੰਦੇ ਹੀ ਅਸੀਂ ਇਹਦਾ ਦੁਬਾਰਾ ਤੋਂ ਜੋ ਬਾਕੀ ਰਹਿੰਦਾ ਕੰਮ ਉਹਨੂੰ ਸਟਾਰਟ ਕਰਾਂਗੇ। ਤਾਂ ਅਗਲੇ ਸਾਲ ਤੋਂ ਤੁਸੀਂ ਇੱਕ ਵਧੀਆ ਹੋਰ ਵੀ, ਮਤਲਬ ਜਿਸ ਤਰ੍ਹਾਂ ਹੁਣ ਇਹਨਾਂ ਨੇ ਉਦਮ ਕੀਤਾ, ਖੜਾ ਕੰਮ ਰੋਕਿਆ, ਮੈਂ ਬੜਾ ਇਹਨਾਂ ਦਾ ਧੰਨਵਾਦ ਕਰਦਾ। ਮੈਨੂੰ ਬੜਾ ਸਕੂਨ ਮਿਲਿਆ ਇੱਥੇ ਆ ਕੇ। ਕਮ ਸੇ ਕਮ ਅਸੀਂ ਉਸ ਰਸਤੇ ਤਾਂ ਪਏ ਆ ਜਿਹੜਾ ਸੁਪਨਾ ਕਦੇ ਪੁੱਤ ਸੋਚ ਕੇ ਗਿਆ ਸੀ ਇੱਥੋਂ। ਤਾਂ ਸਾਡੀ ਪੂਰੀ ਕੋਸ਼ਿਸ਼ ਹੈ ਵੀ ਅਸੀਂ ਵਧੀਆ ਵਧੀਆ ਟੀਮਾਂ, ਵਧੀਆ ਟੀਮ ਤਾਂ ਮੈਂ ਅੱਜ 38 ਵੇਟ ਇਸ ਨੂੰ ਮੰਨਦਾ, ਕਿਉਂਕਿ ਅਸੀਂ ਬਚਪਨ ਨੂੰ ਸੇਧ ਦੇਣੀ ਹੈ। ਵੈਸੇ ਵੀ ਸਾਡੀ ਮਾਂ ਖੇਡ ਕਬੱਡੀ ਹੈ, ਇਹਦੇ ਉੱਤੇ ਕਾਫੀ ਜਿਹੜੇ ਮੈਂ ਕਹਾਂ ਵੀ ਕਾਲੇ ਬੱਦਲ ਹੈ ਜਿਹੜੇ ਉਹ ਮੰਡਰਾ ਰਹੇ ਨੇ। ਅਸੀਂ ਉਹਨਾਂ ਨਜ਼ਰਾਂ ਤੋਂ ਵੀ ਇਹਨੂੰ ਬਚਾ ਕੇ ਰੱਖਣਾ ਔਰ ਅਸੀਂ ਆਪਣੇ ਬਚਪਨ ਨੂੰ, ਆਪਣੀ ਜਵਾਨੀ ਨੂੰ ਸਹੀ ਦਿਸ਼ਾ ਦੇਣੀ ਹੈ।
ਇਸ ਦੇ ਬਾਰੇ ਵਿੱਚ ਤੁਹਾਡਾ ਕੀ ਕਹਿਣਾ, ਆਪਣੇ ਵਿਚਾਰ ਸਾਡੇ ਨਾਲ ਜਰੂਰ ਸਾਂਝੇ ਕਰਿਓ। ਇਹ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਵੇਖ ਰਹੇ ਹੋ, ਆਪਣੇ ਪਿੰਡ ਸ਼ਹਿਰ ਦਾ ਨਾਮ ਵੀ ਜਰੂਰ ਲਿਖਿਓ। ਇੰਸਟਾਗ੍ਰਾਮ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ, ਜਾਂਦੇ ਜਾਂਦੇ ਆਪਣੇ ਭਰਾ ਨੂੰ ਫੋਲੋ ਵੀ ਜਰੂਰ ਕਰ ਲਿਓ।